ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਹਾਂਜੀ, ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਅੱਜ ਆਪਾਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ, ਸਬਜ਼ੀਆਂ ਭਾਜੀਆਂ ਧਰਦੇ ਹਾਂ। ਸਬਜ਼ੀ ਧਰਨੀ ਹੈਗੀ ਆਪਾਂ, ਸਬਜ਼ੀ ਧਰਨੀ ਆਪਾਂ, ਕੀ ਹੁੰਦਾ, ਪੇਠਾ ਕੱਟਿਆ ਹੈਗਾ ਆਪਾਂ। ਲਾਉਣੀ ਮੈਂ ਤੇਲ ਆਪਣੀ, ਤੁਹਾਨੂੰ ਪਹਿਲਾਂ ਵੀ ਦੱਸਿਆ, ਕਹਾਣੀ ਉੱਧਰ ਪਈ ਆ, ਡੁੱਲ ਜਾਂਦੀ ਹੈ ਪਾਉਣ ਲੱਗੇ। ਮੈਂ ਤਾਂ ਪਹਿਲਾਂ ਪਲੇ ਨਾਲ ਪਾਉਂਦੀ ਹੁੰਦੀ ਸੀ, ਹੁਣ ਪਰਾਂ ਪਈ ਆ। ਤੇ ਲਓ ਜੀ, ਆਪਾਂ ਅੱਜ ਧਰਨ ਲੱਗੇ ਹੈਗੇ ਆ, ਨਾਲੇ ਤਾਂ ਬਣਾਉਣੀ ਲੱਗੇ ਆਪਾਂ ਦਾਲ, ਨਾਲੇ ਬਣਾਉਣ ਲੱਗੇ ਆਪਾਂ ਆਹ ਕੀ ਹੁੰਦੇ ਆ, ਪੇਠਾ, ਠੀਕ ਹੈ ਜੀ। ਤੇ ਆਪਾਂ ਇੱਧਰ ਜਿਹੜੀਆਂ ਲੰਮੀਆਂ ਮਿਰਚਾਂ ਹੁੰਦੀਆਂ, ਲੰਬੀਆਂ ਮਿਰਚਾਂ ਮਤਲਬ ਆਹ ਵਾਲੀਆਂ, ਇਹਨਾਂ ਨੂੰ ਆਪਾਂ ਮਤਲਬ ਤੇਲ ਦੇ ਵਿੱਚ ਤਲ ਲਿਆ ਸੀ ਕਟਿੰਗ ਕਰਕੇ, ਉਹ ਇੱਧਰ ਆਪਣੇ ਰੈਡੀ ਆ। ਤੇ ਇੱਧਰ ਆਪਾਂ ਫਿਲਹਾਲ ਪਹਿਲਾਂ ਧਰਦੇ ਹਾਂ ਸਬਜ਼ੀ, ਫਿਰ ਗੱਲਬਾਤ ਨਾਲ ਨਾਲ ਕਰਦੇ ਹਾਂ। ਲਓ ਜੀ, ਆਪਾਂ ਗੰਢੇ ਕੱਟ ਲਏ ਸੀ ਤੇ ਆਪਾਂ ਤੁਹਾਨੂੰ ਦੱਸਿਆ ਆ, ਵੈਸੇ ਆਪਾਂ ਮਿਰਚਾਂ ਮੁਰਚਾਂ ਯੂਜ਼ ਨਹੀਂ ਕਰਦੇ, ਪਰ ਅੱਜ ਆਪਣਾ ਲਿਆਂਦੀਆਂ ਸੀ ਤਲਣ ਵਾਲੀਆਂ, ਇੱਕ ਇੱਕ ਮਿਰਚ ਪਾ ਲਾਂਗੇ, ਇੱਕ ਦਾਲ 'ਚ ਪਾ ਲਾਂਗੇ, ਇੱਕ ਇਹਦੇ 'ਚ ਪਾ ਲੈਂਦੇ ਹਾਂ। ਅੱਜ ਕੀ ਹੋਇਆ, ਅੱਜ ਕਿਉਂ ਆਪਾਂ ਸਵੇਰ ਸਵੇਰ ਸਬਜ਼ੀਆਂ ਲੱਗ ਰਹੇ ਹਾਂ ਬਣਾਉਣ? ਕਿਉਂਕਿ ਨਾ ਜਪਜੋਤ ਦੇ ਨਾਨੂ ਨਾਨੀ ਨੇ ਆਉਣਾ ਅੱਜ, ਤੇ ਆਪਾਂ ਜਿਹੜਾ ਲੰਚ ਦੀ ਪ੍ਰੈਪਰੇਸ਼ਨ ਕਰਦੇ ਹਾਂ। ਕਿਉਂਕਿ ਨਾ ਜੇ ਕੋਈ ਆਉਂਦਾ, ਕੋਈ ਵੀ ਰਿਸ਼ਤੇਦਾਰ ਆਉਂਦਾ, ਤੇ ਜੇਕਰ ਆਪਾਂ ਉਹਨਾਂ ਦੇ ਬੈਠ ਤੇ ਸਬਜ਼ੀ ਭਾਜੀ ਬਣਾਉਣੀ ਆ, ਫਿਰ ਕੋਲ ਬੈਠਣ ਦਾ ਟਾਈਮ ਨਹੀਂ ਲੱਗਦਾ। ਤੇ ਬਾਕੀ ਆਉਣਾ ਤਾਂ ਤੁਹਾਨੂੰ ਪਤਾ ਖਾਸ ਤੌਰ ਤੇ ਮੈਨੂੰ ਹੀ ਪੈਣਾ, ਮੇਰੀ ਮੰਮੀ ਨੇ ਆਉਣਾ ਹੈਗਾ, ਮੰਮੀ ਡੈਡੀ ਨੇ ਮਿਲਣ। ਤੇ ਫਿਰ ਇਸ ਕਰਕੇ ਮੈਂ ਸੋਚਿਆ ਅੱਜ ਆਪਣਾ ਤੜਕੇ ਤੁੜਕੇ ਲਗਾ ਕੇ ਆਟਾ ਉਟਾ ਗੁੰਨ ਕੇ ਰੱਖ ਦਾਂਗੇ ਤੇ ਰੋਟੀ ਜਦੋਂ ਖਾਣੀ ਉਦੋਂ ਲਾਵਾਂਗੇ, ਠੀਕ ਹੈ ਜੀ। ਅੱਜ ਮਿਰਚ ਯੂਜ਼ ਕਰਨ ਲੱਗੀ ਇੰਨੇ ਚਿਰ ਬਾਅਦ, ਹੋ ਗਏ 10-15 ਦਿਨ ਮੈਂ ਬਿਲਕੁਲ ਵੀ ਯੂਜ਼ ਨਹੀਂ ਕਰ ਰਹੀ ਸੀ। ਓ ਮਾਈ ਗੋਡ, ਜੀਰੇ ਦਾ ਤਾਂ ਸਿਰਫ ਦਾਲ 'ਚ ਹੀ ਪਾਣਾ ਮੇਰਾ। ਅੱਜ ਨਾ ਪਤਾ ਕੀ ਸਹੀ, ਅੱਜ ਨਹੀਂ ਆਉਣਾ ਸੀ ਮੰਮੀ ਹੋਰਾਂ ਨੇ, ਅੱਜ ਹੈਗਾ ਸੈਚਰਡੇ, ਅੱਜ ਬਿਲਕੁਲ ਵੀ ਨਹੀਂ ਆਉਣਾ ਸੀ। ਅੱਜ ਉਹਨਾਂ ਨੇ ਆਉਣਾ ਸੀ ਸੰਡੇ ਨੂੰ, ਤੇ ਅੱਜ ਜਾਣਾ ਸੀ ਦੀਦੀ ਹਰਾਂ ਕੋਲ। ਤੇ ਦੀਦੀ ਤੁਹਾਨੂੰ ਪਤਾ ਹੈਗਾ ਸਕੂਲ 'ਚ ਟੀਚ ਕਰਨ ਕਰਕੇ ਨਾ ਉਹਨਾਂ ਨੂੰ ਕੰਮ ਸੀ ਕੋਈ ਬੈਂਕ ਵਗੈਰਾ ਜਾਂ ਕਿਤੇ ਹੋਰ ਹੋਊਗਾ ਹਨਾ, ਮਤਲਬ ਉਹਨਾਂ ਨੂੰ ਕੰਮ ਸੀਗਾ, ਇਸ ਕਰਕੇ ਉੱਧਰ ਅੱਜ ਕੈਂਸਲ ਕਰਕੇ ਇੱਧਰ ਆ ਰਹੇ ਆ। ਤੋ ਆਪਣੀ ਪ੍ਰੈਪਰੇਸ਼ਨ ਕੱਲ੍ਹ ਦੇ ਹਿਸਾਬ ਨਾਲ ਆਪਾਂ ਰੱਖੀ ਸੀ ਨਾ ਕਿ ਅੱਜ ਆਪਾਂ ਗਰੋਸਰੀ ਵੀ ਬਿਲਕੁਲ ਸਮਾਪਤ ਸੀ ਮਤਲਬ ਆਪਣੀ, ਤੇ ਕੋਈ ਵੀ ਜੀਰਾ ਜੂਰਾ ਤਾਂ ਹੀ ਹੁਣ ਮੁੱਕਿਆ ਪਿਆ, ਤੇ ਅੱਜ ਗਰੋਸਰੀ ਵੀ ਆਉਣੀ ਆਪਣੀ। ਤੇ ਮੈਂ ਸੋਚਿਆ ਸੀ ਅੱਜ ਗਰੋਸਰੀ ਆ ਜੂ ਤੇ ਚਲੋ ਕੱਲ੍ਹ ਆ ਜਾਣਗੇ ਮੰਮੀ ਹਰੀ ਹਨਾ। ਪੂਰੀ ਪ੍ਰੈਪਰੇਸ਼ਨ ਕੱਲ੍ਹ ਦੇ ਹਿਸਾਬ ਨਾਲ ਆਪਣੀ ਰੱਖੀ ਹੋਈ ਸੀ, ਬਟ ਕੀ ਐਨ ਟਾਈਮ ਤੇ ਜਿਹੜਾ ਫੋਨ ਆਇਆ ਕਿ ਜਿਹੜਾ ਪਲਾਨ ਆ ਚੇਂਜ ਹੋ ਗਿਆ। ਸੋ ਚਲੋ ਜੀ, ਕੋਈ ਗੱਲ ਨਹੀਂ। ਤੇ ਆਉਂਦੀ ਬਾਕੀ ਆਪਾਂ ਫੜ ਲਿਆਏ ਸੀ ਆਪਾਂ ਪੇਠਾ, ਤੇ ਹੋਰ ਤਾਂ ਕੋਈ ਸਬਜ਼ੀ ਸੁਬਹ ਸੁਬਹ ਦਿਖੀ ਨਹੀਂ ਹੈਗੀ ਸੀ। ਪੇਠਾ ਲਿਆਂਦਾ ਤੇ ਦਾਲ ਆਪਣੀ ਪਈ ਸੀ ਛੋਲਿਆਂ ਦੀ ਪਈ ਸੀ। ਮੈਂ ਛੋਲਿਆਂ ਦੇ ਨਾਲ ਦਾਲ ਬਣਾ ਲੂੰਗੀ, ਨਾਲ ਆਹ ਬਣਾ ਲੂੰਗੀ। ਵੈਸੇ ਪ੍ਰੈਪਰੇਸ਼ਨ ਆਪਣੀ ਸੀਗੀ ਕੱਲ੍ਹ ਨੂੰ ਕਿ ਅੱਜ ਆਪਾਂ ਮਤਲਬ ਲਿਆਵਾਂਗੇ ਪਨੀਰ ਪਨੂਰ ਲਿਆਉਣਾ ਸੀ, ਅੱਜ ਸਾਡਾ ਇਰਾਦਾ ਸੀਗਾ ਪਨੀਰ ਲਿਆ ਕੇ ਬਣਾਵਾਂਗੇ ਅੱਜ। ਤੇ ਸਰ ਜੇ ਤਾਂ ਰਾਤ ਰਹਿਣੀ ਹੁੰਦੀ ਫਿਰ ਤਾਂ ਸ਼ਾਮ ਤੱਕ ਦਾ ਪ੍ਰੋਗਰਾਮ ਆਪਣਾ ਸੈੱਟ ਹੋ ਜਾਣਾ ਸੀ ਨਾ, ਤੇ ਬਟ ਰਾਤ ਨਹੀਂ ਰਹਿਣੀ ਗੀ ਇਸ ਕਰਕੇ। ਲਓ ਜੀ, ਆਪਾਂ ਕਿਉਂਕਿ ਡੈਡੀ ਤਾਂ ਬਹੁਤ ਟਾਈਮ ਬਾਅਦ ਆਉਂਦੇ ਆ ਮੇਰੇ ਕੋਲ, ਸਾਲ ਦੇ ਵਿੱਚ ਮਸਾਂ ਦੋ ਗੇੜੇ ਲਾਉਂਦੇ ਡੈਡੀ ਜੀ ਤਾਂ। ਮੰਮੀ ਹਰੀ ਤਾਂ ਮਾਰ ਜਾਂਦੇ ਗੇੜਾ, ਮੇਰਾ ਪਤਾ ਲੈ ਕੇ ਗਏ ਸੀ ਉਦੋਂ ਆਏ ਸੀ। ਬਟ ਹੁਣ ਕੀ ਕਰ ਸਕਦੇ ਫਿਰ, ਸਾਰਾ ਪਲਾਨ ਚੇਂਜ ਹੋ ਜਾਂਦਾ। ਤੇ ਆਪਣੀ ਬਾਕੀ ਦੱਸਣਾ ਭੁੱਲ ਗਈ ਤੁਹਾਨੂੰ ਮੈਂ, ਇੱਕ ਮਿੰਟ, ਡੈਡੀ ਦਾ ਫੋਨ ਆ ਰਿਹਾ। ਲਓ ਜੀ, ਵਿੱਚ ਆ ਗਈ ਸੀ ਕਾਲ ਮੰਮੀ ਹੋਰਾਂ ਦੀ। ਸ਼ਹਿਰ ਵਾਲੇ ਤੁਹਾਨੂੰ ਪਤਾ ਸਾਰਾ ਰੂਟੀਨ, ਪਿੰਡ ਤੇ ਸ਼ਹਿਰ ਦਾ ਬਹੁਤ ਫਰਕ ਹੁੰਦਾ ਮਤਲਬ ਹਨਾ ਰੂਟੀਨ ਦੇ ਵਿੱਚ। ਮੰਮੀ ਹਰੀ ਸੁਬਾਹ ਉੱਠਦੇ ਨੇ ਕਿਉਂਕਿ ਡੈਡੀ ਹਰਾਂ ਨੇ ਜਾਣਾ ਹੁੰਦਾ, 3:15 ਵਜੇ ਉੱਠਦੇ ਨੇ, 3, 3:15 ਵਜੇ ਇੱਕ ਵਾਰੀ ਮਾਰਨਿੰਗ ਉੱਠਦੇ ਨੇ। ਉਸ ਤੋਂ ਬਾਅਦ ਨਾ 4:30 ਵਜੇ ਦੁਬਾਰਾ ਸੌਂਦੇ ਨੇ ਹਨਾ। ਫਿਰ ਦੁਬਾਰਾ ਉੱਠ ਕੇ 6, 6:15, 6:30 ਉੱਠ ਕੇ ਨਹਾ ਧੋ ਕੇ ਪਾਠ ਕਰਨਾ। ਫਿਰ ਰੂਟੀਨ ਮਤਲਬ ਚੇਂਜ ਹੁੰਦਾ ਆਪਣੇ ਅਕੋਰਡਿੰਗ। ਪਿੰਡਾਂ ਤੇ ਸ਼ਹਿਰਾਂ ਦਾ ਜਿਹੜਾ ਰੂਟੀਨ ਆ ਡਿਫਰੈਂਟ ਹੁੰਦਾ, ਕਿਉਂਕਿ ਸਾਰੀ ਨੀਂਦ ਇੱਕ ਤਾਂ ਉਹ ਸੌਣਾ ਉਹਨਾਂ ਨੇ, ਤੁਹਾਨੂੰ ਪਤਾ ਕੋਈ ਵੀ ਪਿੰਡ ਸ਼ਹਿਰ ਦੇ ਵਿੱਚ ਸੌਂਦੇ ਨੇ 11-11 ਵੱਜ ਜਾਂਦੇ, 12 ਵੀ ਵੱਜ ਜਾਂਦੇ ਨੇ, ਬਟ ਆਪਣੇ ਤਾਂ ਉੱਥੇ 10:30, 11 ਵੱਜਦੇ ਨੇ, ਕਿਉਂਕਿ ਆਪਾਂ ਵੀ ਜਾਂਦੇ ਮਤਲਬ ਸਾਰਾ ਰੂਟੀਨ ਖਰਾਬ ਹੋ ਜਾਂਦਾ ਇੱਕ ਅੱਧਾ ਆਪਣਾ ਵੀ ਜਾ ਕੇ। ਤੇ ਪਹਿਲਾਂ ਮੈਂ ਸੋਚਦੀ ਸੀ ਮੈਂ ਹੈੱਡਫੋਨ ਉਹ ਲਗਾ ਲਾਂ ਸਪੀਕਰ, ਚਾਰਜ ਪਤਾ ਨਹੀਂ ਹੋਊਗਾ ਕਿ ਨਹੀਂ। ਲਓ ਜੀ, ਮੈਂ ਨਾਲ ਨਾਲ ਦਾਲ ਧਰ ਲਾਂ। ਤੇ ਫਿਰ ਇਸ ਕਰਕੇ ਨਾ ਤੇ ਰਾਤ ਨੂੰ ਲੇਟ ਸੌਣ ਕਰਕੇ ਸੁਬਾਹ ਵੀ ਸਦਿਆਂ ਉੱਠਣਾ, ਨੀਂਦ ਤਾਂ ਪੂਰੀ ਨਹੀਂ ਹੁੰਦੀ ਆਪਾਂ ਨੂੰ, ਕਮ ਸੇ ਕਮ 8 ਘੰਟੇ ਨੀਂਦ ਲੈਣੀ ਚਾਹੀਦੀ ਹੈ, ਫਿਰ ਸਾਰਾ ਰੂਟੀਨ ਖਰਾਬ ਹੋ ਜਾਂਦਾ। ਤੇ ਇਸ ਕਰਕੇ ਲੇਟ ਹੋ ਗਿਆ ਟਾਈਮ ਆਪਣਾ, 9 ਵੱਜ ਚੱਲੇ ਹੋਣੇ ਆ। ਹਾਲੇ ਘੰਟਾ ਲਾ ਦੇਣਗੇ, 10 ਵਜੇ ਨੂੰ ਆਉਣਗੇ। ਲਓ ਜੀ, ਮੈਂ ਇੱਧਰ ਦਾਲ ਵੀ ਧਰ ਦਾਂ। ਪਤਾ ਨਹੀਂ ਕੀ ਕਰ ਰਿਹਾ। ਜਬ ਤੱਕ ਰੈਡੀ ਕਰਤਾ ਮੈਂ, ਉਹਨੂੰ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਹੀ ਲਵਸ ਮਾਮੂ ਐਂਡ ਇਸ ਕਰਕੇ ਉਹਨੂੰ ਰੈਡੀ ਕਰਤਾ ਆਪਾਂ, ਜੂੜਾ ਕਰਤਾ, ਨਹਾ ਤਾਂ ਸੁਬਾਹ ਸਦਿਆਂ ਹੀ ਜਾਂਦੇ ਆਪਾਂ ਸਾਰੇ। ਤੇ ਆਪਣੇ ਇੱਕ ਮੇਨ ਪੁਆਇੰਟ ਦੱਸਣਾ ਭੁੱਲ ਗਈ ਕਿ ਆਪਣੇ ਆਏ ਆ ਨਾਨੀ ਜੀ, ਉਹ ਤੁਹਾਨੂੰ ਮੈਨੂੰ ਲੱਗਦਾ ਪਿਛਲੇ ਵਲੌਗ ਸ਼ਾਇਦ ਦੇਖਿਆ ਹੋਊਗਾ ਤੁਸੀਂ ਹਨਾ, ਉੱਧਰ ਆਪਾਂ ਗਏ ਸੀ ਨਾਲ ਮਾਸੀ ਘਰੇ, ਤੇ ਪਾਇਆ ਨਹੀਂ ਵਲੌਗ ਹਜੇ ਮੈਂ, ਪਾਇਆ ਨਹੀਂ ਸ਼ਾਇਦ ਹਨਾ। ਤੇ ਕੋਈ ਗੱਲ ਨਹੀਂ, ਉਹ ਮੈਂ ਤੁਹਾਨੂੰ ਪਿੱਛੇ ਵਿਖਾ ਦੂੰਗੀ ਵਲੌਗ, ਪਾਇਆ ਨਹੀਂ ਮੈਂ ਵਲੌਗ ਹਜੇ, ਐਡਿਟ ਹੀ ਨਹੀਂ ਕਰਿਆ ਗਿਆ ਮੇਰੇ ਤੋਂ। ਤੇ ਕੱਲ੍ਹ ਆ ਗਏ ਸੀ 6:30 ਸ਼ਾਮ ਨੂੰ ਆਪਣੇ ਕੋਲ, ਤੇ ਉਹ ਨਹਾ ਧੋ ਕੇ ਉਹ ਬੈਠੇ ਨੇ, ਗੱਲਾਂ ਮਾਰੀ ਜਾਂਦੇ ਨੇ, ਤੇ ਉਹ ਆਪਾਂ ਤੁਹਾਨੂੰ ਵਿਖਾਵਾਂਗੇ। ਆਪਾਂ ਤੜਕਾ ਤੁੜਕਾ ਲਾ ਲਈਏ, ਫਿਰ ਮਿਲਾਉਂਦੇ ਤੁਹਾਨੂੰ। ਜਿਨ੍ਹਾਂ ਨੇ ਨਹੀਂ ਦੇਖਿਆ, ਆਪਣੇ ਪੁਰਾਣੇ ਵਲੌਗ ਦੇਖ ਸਕਦੇ ਹੋ, ਉਹਦੇ ਵਿੱਚ ਕਾਫੀ ਵੀਡੀਓਜ਼ ਜਿਹੜੀ ਨਾਨੀ ਜੀ ਦੀਆਂ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ। ਜਿਨ੍ਹਾਂ ਨੂੰ ਤਾਂ ਪਤਾ ਹੈ ਨਾਨੀ ਬਾਰੇ, ਜਿਨ੍ਹਾਂ ਨੂੰ ਨਹੀਂ ਪਤਾ ਉਹ ਪਿਛਲੇ ਵਲੌਗਸ ਜਾ ਕੇ ਦੇਖ ਸਕਦੇ ਨੇ ਕਿ ਕੀ ਕੀ ਕੰਮ ਕਰਦੇ ਸੀ, ਕਿਹੜੀਆਂ ਕਿਹੜੀਆਂ ਗੱਲਾਂ ਸੁਣਾਉਂਦੇ ਹੁੰਦੇ ਸੀ ਆਪਾਂ ਨੂੰ। ਪਹਿਲਾਂ ਆਪਣੇ ਕੋਲ ਆਉਂਦੇ ਹੁੰਦੇ ਸੀ ਨਾ ਜਦੋਂ, ਜਿਵੇਂ ਹੁਣ ਆਏ ਆ ਇੱਦਾਂ ਹੀ ਰਹਿਣ ਤੇ ਗੱਲਾਂ ਬਾਤਾਂ ਸੁਣਾਉਂਦੇ ਹੁੰਦੇ ਸੀ, ਸਾਰੀਆਂ ਆਪਣੇ ਵਲੌਗਸ ਵਿੱਚ ਮਿਲਣਗੀਆਂ ਤੁਹਾਨੂੰ। ਠੀਕ ਹੈ ਜੀ। ਲਓ ਜੀ, ਨਾਲ ਦੀ ਨਾਲ ਮੈਂ ਫਿਰ ਦਾਲ ਧਰਾਉਣੀ। ਕੋਈ ਰੈਸਪੀ ਨਹੀਂ ਮਿਲਣੀ ਤੁਹਾਨੂੰ ਅੱਜ। ਸਾਡਾ ਨਾ ਥੋੜਾ ਜਿਹਾ ਇੱਧਰ ਗੈਸ 'ਚ ਪ੍ਰੋਬਲਮ, ਉਹ ਟੇਢਾ ਜਿਹਾ ਹੋਇਆ ਪਿਆ ਹੈ। ਤੇ ਗੈਸ ਆਪਾਂ ਚੇਂਜ, ਤੁਹਾਨੂੰ ਪਤਾ ਕਈ ਰੀਜ਼ਨ ਨਾਲ, ਤੁਹਾਨੂੰ ਪਹਿਲਾਂ ਵੀ ਕਈ ਵਲੌਗਸ ਵਿੱਚ ਰੀਜ਼ਨ ਦੱਸ ਦਿੰਦੀ ਹੁੰਦੀ ਮੈਂ, ਤਾਂ ਕਰਕੇ ਹੁਣ ਮੈਂ ਕੋਈ ਵੀ ਚੀਜ਼ ਬਾਈ ਨਹੀਂ ਕਰ ਰਹੀ ਜਿਹਦੇ ਨਾਲ ਮੈਨੂੰ ਤੋੜ ਭੰਨ ਮਤਲਬ ਹੋ ਜਾਂਦੀ ਫਿਰ ਚੀਜ਼ ਚੱਕਾ ਧਰੀ ਦੀ। ਤੇ ਵੀ ਆਪਾਂ ਬਣਾਉਣੇ ਹੁੰਦੇ ਛੋਲਿਆਂ ਦੀ ਦਾਲ ਕੱਲੀ, ਆਪਾਂ ਇੱਕ ਵਾਰੀ ਬਣਾਈ ਸੀ, ਬਹੁਤ ਜ਼ਿਆਦਾ ਟੇਸਟੀ ਲੱਗੀ ਸੀ। ਤੇ ਮੈਂ ਰੈਸਪੀ ਤੁਹਾਨੂੰ ਨਹੀਂ ਦੇ ਸਕਦੀ ਕਿਉਂਕਿ ਵਲੌਗ ਫਿਰ ਲੰਮਾ ਹੋ ਜੂ। ਅੱਜ ਦੇ ਵਲੌਗ ਦੇ ਵਿੱਚ ਜੇਕਰ ਤੁਹਾਨੂੰ ਕੋਈ ਰੈਸਪੀ ਦਿੰਦੀ ਆ, ਮੰਮੀ ਹਰੀ ਆਉਣਗੇ ਨਾ, ਸੋ ਉਹ ਵੀ ਐਡ ਔਨ ਕਰਾਂਗੇ, ਫਿਰ ਵਲੌਗ ਜ਼ਿਆਦਾ ਲੰਮਾ ਹੋ ਜੂ। ਇਸ ਕਰਕੇ ਅੱਜ ਕੋਈ ਵੀ ਰੈਸਪੀ ਨਹੀਂ ਦੇਣੀ। ਰੈਸਪੀ ਤੁਹਾਨੂੰ ਦੇਵਾਂਗੀ ਮੈਂ ਕਿਸੇ ਦਿਨ, ਫੇਰ ਠਹਿਰ ਕੇ ਦੇ ਦਾਂਗੇ। ਠੀਕ ਹੈ ਜੀ। ਨਾਲੇ ਆਪਣੀ ਗਰੋਸਰੀ ਆ ਜਾਊ। ਅੱਜ ਮੈਂ ਗਰੋਸਰੀ ਸਾਰਾ ਹੁਣ ਮੈਂ ਸਮਾਨ ਸੌਦਾ ਲਿਸਟ ਬਣਾਉਂਗੀ ਅੱਜ, ਕਿਉਂਕਿ ਮੈਂ ਬਣਾਉਣੀ ਹੁੰਦੀ ਲਿਸਟ, ਦੇਖ ਦੇਖ ਕੇ ਸਾਰੀਆਂ ਚੀਜ਼ਾਂ ਦੇਖ ਕੇ ਤੇ ਮੈਂ ਬਣਾਉਂਗੀ ਲਿਸਟ ਆਪਣੇ ਸੌਦੇ ਦੀ। ਤੇ ਫਿਰ ਸ਼ਾਮ ਤੱਕ ਜਿਹੜਾ ਆਰਡਰ ਹੋ ਜਾਊਗਾ, ਸੌਦਾ ਪਾ ਕੇ ਰੱਖ ਦੇਣਗੇ ਤੇ ਫਿਰ ਇਹ ਲੈ ਆਉਣਗੇ। ਗਰੋਸਰੀ ਵੀ ਨਾ ਬਸ ਡੰਗ ਸਾਰ ਲਿਆ ਅੱਜ ਆਪਾਂ, ਕਿਉਂਕਿ ਅੱਜ ਜੀਰਾ ਸਿਰਫ ਦਾਲ ਜੋਗਾ ਹੀ ਆਪਾਂ ਨੂੰ ਬਚਿਆ, ਸਬਜ਼ੀ 'ਚ ਜੀਰਾ ਨਹੀਂ ਪਾਇਆ ਆਪਾਂ। ਹਰੀ ਮਿਰਚ ਮੁਰਚ ਆਪਾਂ ਬੰਦ ਕਰੀ ਹੋਈ ਸੀ ਅੱਜ, ਬਸ ਉਹ ਤੜਕਣ ਵਾਸਤੇ ਲੈਣੀ ਅੱਜ ਨਾ, ਤਾਂ ਕਰਕੇ ਪਾ ਲਿਆ, ਅਦਰਵਾਈਜ਼ ਆਪਾਂ ਨਹੀਂ ਪਾਉਂਦੇ ਹੁਣ ਕੋਈ ਵੀ ਹਰੀ ਮਿਰਚ ਜਾਂ ਕੁਛ। ਸਾਰਾ ਸਿਸਟਮ ਬੰਦ ਕਰਿਆ ਹੋਇਆ ਹਰੀ ਮਿਰਚਾਂ ਵਾਲਾ ਆਪਾਂ। ਇਹ ਆਪਾਂ ਇੱਕ ਵਾਰੀ ਬਣਾਈ ਆ, ਕੱਲੀ ਕਦੇ ਨਹੀਂ ਬਣਾਈ ਮੈਂ। ਕਦੇ ਮਾਂਹ ਛੋਲੇ ਬਣਾਉਣੀ ਆ ਜਾਂ ਮਿਕਸ ਦਾਲ ਦੇ ਵਿੱਚ ਪਾਉਣੀ ਹੁੰਦੀ, ਮਤਲਬ ਇਕੱਲੇ ਕਦੇ ਨਹੀਂ ਬਣਾਇਆ। ਮੈਂ ਪਰਸੋਂ ਕਿ ਚੌਥੇ ਬਣਾਏ ਸੀ, ਬਹੁਤ ਟੇਸਟੀ ਬਣੀ ਸੀ ਇਹ। ਤਾਂ ਹੀ ਮੈਂ ਕਿਹਾ ਅੱਜ ਚੱਲ, ਹੋਰ ਕੋਈ ਦਾਲ ਨਹੀਂ ਸੀ, ਸਾਰੀਆਂ ਆਪਣੇ ਜਾਂ ਹਰੀ ਮੂੰਗੀ ਪਈ ਸੀ, ਉਹ ਮੈਂ ਕਿਹਾ ਘੱਟ ਲਾਈਕ ਕਰਦੇ ਆ ਪ੍ਰਭਜੋਤ ਦੇ ਪਾਪਾ ਫਿਰ, ਤੇ ਇਸ ਕਰਕੇ ਆਪਾਂ ਫਿਰ ਆਹੀ ਭਿਉਂਦੇ ਸੀ ਕਿਉਂਕਿ ਇਹ ਟੇਸਟੀ ਬਣੀ ਸੀ ਤੇ ਇਸ ਕਰਕੇ ਮੈਂ ਇਹੀ ਭਰ ਲਈ। ਲੂਣ ਮਿਰਚ ਓਨਾ ਚਿਰ ਆਪਣਾ ਬਾਹਰ ਰਹਿੰਦਾ ਜਿੰਨਾ ਚਿਰ ਆਪਾਂ ਪਾਉਣਾ ਹੁੰਦਾ। ਹੁਣ ਤੁਹਾਨੂੰ ਮੇਰੇ ਵਲੌਗਸ ਕਦੇ ਕਦੇ ਮੈਂ ਰੈਸਪੀ ਦਾ ਵਲੌਗ ਦੇ ਦਿਆ ਕਰੂੰ, ਕਦੇ ਕਦੇ ਡੇਲੀ ਲਾਈਫ ਦਾ, ਠੀਕ ਹੈ ਜੀ। ਤੇ ਕਦੇ ਕਦੇ ਨਾਗੇ ਵਗੈਰਾ ਵੀ ਤੁਹਾਨੂੰ ਪਤਾ ਪੈ ਹੀ ਜਾਂਦੇ ਨੇ, ਹਨਾ। ਤੇ ਆਪਾਂ ਨਾ ਪਾਣੀ ਪੂਣੀ ਲਈਏ।
ਸ਼ਾਮ ਨੂੰ ਆਲੂ ਤਾਂ ਬਣਨੇ ਹੀ ਬਣਨੇ, ਆਲੂ ਬਣਾਵਾਂਗੇ ਕਿਉਂਕਿ ਬਾਕੀ ਸਬਜ਼ੀਆਂ ਆਪਾਂ ਦੋ ਆਲਰੇਡੀ ਹੁਣ ਧਰ ਲਈਆਂ ਆ। ਸ਼ਾਮ ਨੂੰ ਜਪਜੋਤ ਜੋਗੇ ਤਾਂ ਆਲੂ ਬਣਨਗੇ ਹੀ ਬਣਨਗੇ, ਉਹ ਤਾਂ ਨਾਗਾ ਪੈਣਾ ਹੀ ਨਹੀਂ ਨਾ। ਕਾਲੀ ਮਿਰਚ ਦਾ ਮੈਂ ਬਹੁਤ ਇਸਤੇਮਾਲ ਕਰ ਰਹੀ ਹਾਂ, ਜੋ ਕਿ ਚੰਗੀ ਵੀ ਹੈ ਕਾਲੀ ਮਿਰਚ ਨਾ। ਲਓ ਜੀ, ਮੈਨੂੰ ਏਦਾਂ ਲੱਗਦਾ ਮੈਂ ਲੂਣ ਪਾਇਆ ਕਿ ਨਹੀਂ, ਹੁਣ ਮੈਨੂੰ ਪਤਾ ਹੀ ਨਹੀਂ ਲੱਗਣਾ। ਲੂਣ ਦਾ ਕੀ ਪਤਾ ਲੱਗੂ ਕਿ ਮੈਂ ਪਾ ਲਿਆ ਕਿ ਨਹੀਂ। ਇੰਨੇ ਭੁਲੱਕੜ ਬੰਦਾ ਕਈ ਵਾਰ ਹੋ ਜਾਂਦਾ, ਵਲੌਗ ਬਣਾਉਂਦੇ ਬਣਾਉਂਦੇ ਕਈ ਵਾਰ ਚੀਜ਼ ਭੁੱਲ ਜਾਈਦੀ ਹੈ। ਲਓ ਜੀ, ਮਸਾਲਾ ਥੋੜਾ ਹੋਰ ਭੁੰਨਦੇ ਆ ਤੇ ਜਦ ਦਾਲ ਬਣ ਗਈ, ਟੇਸਟ ਦਾ ਪਤਾ ਲੱਗ ਜੂ, ਫਿਰ ਆਪਾਂ ਲੂਣ ਪਾ ਦਾਂਗੇ ਹਨਾ। ਫਿਰ ਹੋਰ ਕੀ, ਕੱਚਾ ਨਹੀਂ ਮੈਂ ਪਾਉਂਦੀ ਹੁੰਦੀ ਲੂਣ, ਗਰਮ ਪਾਣੀ ਕਰਕੇ ਉਹਦੇ ਵਿੱਚ ਲੂਣ ਪਾ ਕੇ ਉਦਾਂ ਵਿੱਚ ਫਿਰ ਦਾਲ 'ਚ ਪਾ ਦਾਂਗੇ ਆਪਾਂ। ਥੋੜੀ ਜਿਹੀ ਭਾਵੇਂ ਪਾ ਲਈਏ। ਮਸਾਲਾ ਜਿਹੜਾ ਭੁੰਨਿਆ ਜਾਵੇ, ਇੱਕ ਵਾਰੀ ਅੰਦਰ ਧਰ ਕੇ ਆਉਣੀ ਆ। ਲਓ ਜੀ, ਆਪਾਂ ਲਗਾਈਏ ਲਿਡ। ਚਲੋ ਜੀ, ਕੁੱਕਰ ਦੀ ਲਗਾ ਕੇ ਲਿਡ, ਇਹਨੂੰ ਦਿੰਦੇ ਹਾਂ ਸੀਟੀਆਂ ਤੇ ਨਾਲੇ ਆਪਣੀ ਸਬਜ਼ੀ ਧਰੀ ਗਈ ਇੱਧਰ। ਦੋਨਾਂ ਨੇ ਇੱਕ ਬਰਾਬਰ ਹੀ ਬਣਨਾ, ਦੋਨਾਂ ਨੇ ਇਹਨਾਂ ਨੇ ਇੱਕ ਬਰਾਬਰ ਹੀ ਬਣਨਾ ਹੈਗਾ। ਨਜ਼ਰ ਬਰਾੜ ਕੀ ਕਰਦਾ? ਗੇੜੇ ਖਾਈ ਨਾ। ਜਪਜੋਤ ਮਾਰੀ ਜਾਂਦਾ ਗੱਲਾਂ।
ਲਓ ਜੀ। ਹਾਂਜੀ, ਕੀ ਫਿਰਦਾ ਬੇਟਾ? ਭੱਜਿਆ ਫਿਰਦਾ ਜਾ ਕੀ? ਜਪਜੋਤ ਸਿੰਘ ਬਰਾੜ, ਸਤਿ ਸ਼੍ਰੀ ਅਕਾਲ ਕਰ ਦੋ ਬੇਟਾ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਕੋਸਾ ਪਾਣੀ ਪਾਤਾ, ਦਾਲ ਗਾੜ੍ਹੀ ਸੀ ਆਪਣੀ। ਲਓ ਜੀ, ਦਾਲ ਵੀ ਤਿਆਰ ਹੋ ਗਈ ਆਪਣੀ, ਸਬਜ਼ੀ ਵੀ ਹੋ ਗਈ। ਆਟਾ ਗੁੰਨ ਲਈਏ। ਵੌਇਸ ਓਵਰ ਕਰਨੀ ਮੈਂ ਬਹੁਤ ਔਖੀ ਲੱਗਦੀ ਹੈ ਤੇ ਮਾਈਕ ਨਾ ਲਾਓ, ਮਤਲਬ ਚਾਰਜ ਲਾਉਣ ਦੀ ਪਹਿਲਾਂ ਘਰ ਹੋ ਜੇ, ਚਾਰਜ ਲਾ ਲਿਆ, ਫਿਰ ਬਾਹਰ ਲੈ ਕੇ ਆਉਣ ਨੂੰ ਭੁੱਲ ਜਾਂਦੀ, ਫਿਰ ਵਾਰ-ਵਾਰ ਜਾਣ ਨੂੰ ਜੀ ਨਹੀਂ ਕਰਦਾ ਅੰਦਰ, ਤਾਂ ਰਹਿ ਜਾਂਦੀ ਆ। ਮਾਈਕ ਚਾਰਜ ਤਾਂ ਹੁਣ ਹੈਗਾ, ਮੈਂ ਕਿਹਾ ਚਲੋ।
ਆਲ ਓਵਰ ਆਪਣੇ ਸਬਜ਼ੀਆਂ ਆਪਣੀਆਂ ਬਣ ਗਈਆਂ। ਆਟਾ ਰਹਿੰਦਾ ਸੀ, ਮੈਂ ਕਿਹਾ ਆਟਾ ਗੁੰਨ ਕੇ ਸਫਾਈ ਹੋ ਗਈ। ਢੋਲੀ ਧੋਣ ਵਾਲੀ ਸੀ ਆਟੇ ਵਾਲੀ, ਬਾਹਲੀ ਸਿੱਲ ਜੀ ਕਰਕੇ ਸੁਸਰੀ ਤੋਂ ਪੈ ਗਈ। ਫਿਰ ਆਟਾ ਤਾਂ ਹੈ ਨਹੀਂ ਸੀ, ਥੋੜਾ ਜਿਹਾ ਸੀ, ਕੱਢ ਕੇ ਤੇ ਉਹਨੂੰ ਧੋਤਾ ਡਰਮ ਨੂੰ ਵੱਡੇ ਨੂੰ। ਅੱਜ ਅਜੇ ਮੈਂ ਖਬਰਾਂ ਦੇਖੀਆਂ ਨਹੀਂ ਕੱਲ ਖਬਰਾਂ ਦੇਖੀਆਂ ਨਹੀਂ ਸੀ, ਰਾਤ ਨੂੰ ਵੇਖੀਆਂ ਸੀਗੀਆਂ। ਉਹ ਆਪਣਾ ਲੁਧਿਆਣੇ ਕੋਲੋਂ ਸਮਰਾਲੀ ਕਲੋਨੀ ਦੇ ਕੋਲੋਂ ਕਹਿੰਦੇ ਸੀ ਸ਼ਾਇਦ ਬੰਨ ਟੁੱਟਣ ਦਾ ਡਰ ਆ। ਹਜੇ ਮੈਂ ਦੇਖੀ ਨਹੀਂ ਖਬਰ, ਇਹ ਤੋਂ ਬਾਅਦ ਆਟਾ ਗੁੰਨ ਕੇ ਫਿਰ ਖਬਰ ਦੇਖਦੀ ਮੈਂ ਕੀ ਬਣਿਆ, ਬੰਨਿਆ ਗਿਆ ਕਿ ਕਿਵੇਂ। ਹਜੇ ਬਟ ਟੁੱਟਾ ਤਾਂ ਨਹੀਂ ਸੀ, ਪਰ ਡਰ ਸੀਗਾ, ਕਹਿੰਦੇ ਸੀ ਖਤਰਾ ਆ। ਤੇ ਖਬਰਾਂ ਹਜੇ ਮੈਂ ਦੇਖਿਆ ਨਹੀਂ, ਦੇਖੂੰਗੀ। ਜੇ ਦੇਖੀ ਹੁੰਦੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਣੀ ਸੀ। ਹਜੇ ਮੈਂ ਖਬਰ ਦੇਖੀ ਨਹੀਂ। ਹਾਂਜੀ ਬਾਬੂ ਬੋਲੋ। ਯੈਸ ਮੰਮਾ ਜਿੱਥੇ ਵੜਦੇ ਹੋ ਚੀਜ਼ ਸੋਹਣੀ ਹੋ ਜਾਂਦੀ ਹੈ ਫਿਰ, ਪਤਾ ਤਾਂ ਹੈ ਤੈਨੂੰ, ਹਨਾ? ਹੈ ਮਿੱਠੀ, ਕਿਵੇਂ ਆ? ਤੈਨੂੰ ਕੀ ਲੱਗਾ? ਓਕੇ ਹੈ? ਕੋਈ ਨਾ ਪੁੱਤ, ਚਾਹ ਜਦੋਂ ਆਣਗੇ ਉਦੋਂ, ਉਹ ਤੇ ਖਰਾਬ ਹੋ ਜਾਣਗੇ, ਇੱਥੇ ਪਏ ਰਹਿਣ ਦੋ। ਤੂੰ ਦੇ ਦੀ ਬਸ, ਜਦ ਮੈਂ ਤੈਨੂੰ ਆਵਾਜ਼ ਮਾਰ ਦੂੰਗੀ ਜਦ ਜਦ ਨਾਨੂ ਨੂੰ ਸਮਾਨ ਫੜਾ ਦੇ ਤੇ ਤੂੰ ਦਬਾ ਦਬ ਫੜਾ ਦੇ, ਠੀਕ ਹੈ? ਓਕੇ। ਹਜੇ ਨਹੀਂ ਆਇਆ ਬੇਟਾ। ਚਲੋ ਜੀ ਆਪਾਂ ਥੋੜਾ ਜਿਹਾ ਨਾ ਜਦੋਂ ਮੈਂ ਆਟਾ ਗੁੰਨਦੀ ਹਾਂ, 2 ਕੁ ਮਿੰਟ ਮੈਂ ਰੈਸਟ ਤੇ ਰੱਖ ਦਿੰਦੀ, ਫਿਰ ਬੜਾ ਸੋਹਣਾ ਕੂਲਾ ਹੋ ਜਾਂਦਾ। ਲਓ ਜੀ, ਆਪਣਾ ਆਟਾ ਬਹੁਤ ਸੋਹਣਾ ਕੂਲਾ ਕੂਲਾ ਹੋ ਗਿਆ। ਇਦੋਂ ਭਾਵੇਂ ਭਾਵੇਂ ਨਾ ਇੱਕ ਕੁੱਕੀ ਦੇ ਕੇ ਤੂੰ ਇਕੱਠਾ ਕਰ ਦਿਓ ਤੁਸੀਂ, ਇਦਾਂ ਹੀ ਕਰਦੀ ਹੁੰਦੀ ਮੈਂ। ਲਓ ਜੀ, ਵਲੌਗ ਬਹੁਤ ਜ਼ਿਆਦਾ ਲੰਮਾ ਹੋ ਜਾਊਗਾ, ਕਈ ਵਾਰੀ ਮੈਨੂੰ ਕੋਈ ਚੀਜ਼ ਕੱਟਣੀ ਵੀ ਪੈ ਸਕਦੀ ਹੈ। ਪਲੀਜ਼ ਸਾਰੇ ਜਣੇ ਨਾ ਫੁੱਲ ਵਾਚ ਕਰਿਆ ਕਰੋ। ਫੁੱਲ ਵਾਚ ਤਾਂ ਕਰ ਲੈਂਦੇ ਹੋ, ਐਡ ਵੀ ਨਾ ਸਕਿਪ ਕਰਿਆ ਕਰੋ। ਐਡ ਦਾ ਹੀ ਮੈਨੂੰ ਤਾਂ ਫਾਇਦਾ ਹੈਗਾ, ਤੁਸੀਂ ਐਡ ਸਕਿਪ ਕਰ ਦਿੰਦੇ ਹੋ। ਜਿਹੜੇ ਕਰਦੇ ਨੇ ਉਹਨਾਂ ਨੂੰ ਕਿਹਾ, ਸਾਰਿਆਂ ਨੂੰ ਨਹੀਂ, ਕਿਉਂਕਿ ਬਹੁਤ ਸਾਰੇ ਭੈਣ ਭਰਾ ਜਿਹੜੇ ਫੁੱਲ ਵਾਚ ਕਰਦੇ ਨੇ ਵੀ ਤਾਂ ਐਡ ਕਰਦੇ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਗੁਜ਼ਾਰਿਸ਼ ਆ ਪਲੀਜ਼ ਫੁੱਲ ਵਾਚ ਕਰਿਆ ਕਰੋ ਐਵੇਂ ਨਾ, ਕਿਉਂਕਿ ਮੈਂ ਤੁਹਾਡੇ ਫੁੱਲ ਵਾਚ ਸਾਰਿਆਂ ਦੀ ਕਰਦੀ ਹਾਂ ਤਾਂ ਜਦੋਂ ਮੈਂ ਤੁਹਾਨੂੰ ਫੁੱਲ ਸਪੋਰਟ ਕਰਦੀ ਫਿਰ ਮੈਨੂੰ ਤੁਹਾਡਾ ਫਰਜ਼ ਬਣਦਾ ਮੈਨੂੰ ਵੀ ਫੁੱਲ ਸਪੋਰਟ ਕਰਨਾ, ਹੇਰਾ ਫੇਰੀ ਨਾ ਕਰਕੇ, ਠੀਕ ਹੈ ਜੀ। ਲਓ ਜੀ, ਆਪਣਾ ਆਟਾ ਗਿਆ ਗੁੰਨਿਆ, ਆਪਾਂ ਨਾ ਇਹਨੂੰ ਰੈਸਟ ਤੇ ਫਰਿੱਜ ਚ ਲਾ ਦਿੰਦੇ ਹਾਂ।
ਚਾਹ ਫੇਰ ਪੀ ਲਾਂਗੇ ਜਦੋਂ ਫੇਰ ਆ ਜਾਣਗੇ।
ਉਹ ਆਇਆ ਨਾ ਫਿਰ ਚਾਹ ਨਾਲ ਫਿਰ ਨਾਲ ਤਾਂ ਟਾਈਮ ਵੀ ਵੱਧ ਲੱਗੂਗਾ ਨਾਲੇ।
ਲਓ ਜੀ, ਪ੍ਰਾਹੁਣੇ ਉਡੀਕ ਆਪਾਂ ਕਿਸੇ ਹੋਰ ਦੀ ਕਰਦੇ ਸੀ ਤੇ ਪ੍ਰਾਹੁਣੇ ਆ ਗਏ ਹੋਰ।
ਮੈਂ ਤੈਨੂੰ ਕਿਹਾ ਨਾ ਗੱਡੀ ਬੈਕ ਹੁੰਦੀ ਕੀ ਕਿਉਂ ਕਰਦੀ।
ਹੈਂ? ਉਹ ਇੱਧਰੋਂ ਹੀ ਨਾ ਕਦੇ ਉਹ ਗਏ ਹੋਣੇ ਆ ਪਹਿਲਾਂ ਨਾ।
ਨਹੀਂ ਗਏ ਨਹੀਂ।
ਆਪਣੇ ਆਇਆ ਨਾ ਪਹਿਲਾਂ ਤਾਂ ਜੇ।
ਹਾਂ।
ਤੇ ਲਓ ਜੀ, ਮੰਮੀ ਹੋਰਾਂ ਦੀ ਤਾਂ ਹਜੇ ਉਡੀਕ ਹੀ ਕਰਦੇ ਪਏ ਤੇ ਆਪਣੇ ਆ ਗਏ ਹੋਰ ਰਿਸ਼ਤੇਦਾਰ। ਤੇ ਹੁਣ ਆਪਾਂ ਇੱਥੇ ਖੜੀ ਆ, ਮੇਰੀ ਨਾ ਚੁੰਨੀ ਜਮਾਂ ਭਿੱਜ ਗਈ, 2.5 ਘੰਟੇ ਹੋ ਗਏ ਮੈਨੂੰ ਕਿਚਨ 'ਚ ਖੜੀ ਨੂੰ। ਤੇ ਹੁਣ ਮੈਨੂੰ ਇਦਾਂ ਆ ਕਿ ਮੰਮੀ ਹਰੀ ਆਉਣ ਤੇ ਫਿਰ ਮੈਂ ਸਾਹ ਲਵਾਂਗੀ। ਸਾਰਾ ਆਲ ਓਵਰ ਡਨ ਕਰਤਾ ਮੈਂ।
ਤੁਸੀਂ ਆਇਓ ਦੋਨੇ ਚਾਚਾ ਤੇ ਚਾਚੀ, ਉੱਥੇ ਤਾਂ ਆਇਓ, ਆਪਣੇ ਪਿੰਡ ਦੋਦੇ ਤਾਂ ਆਇਓ।
ਆਵਾਂਗੇ।
ਤੁਸੀਂ ਤਾਂ ਦੋਦੇ ਨਹੀਂ ਆਉਂਦੇ ਗਾ, ਮੇਰੇ ਕੋਲ ਤਾਂ ਆਉਣਾ ਸੀ।
ਉਹ ਮੈਂ ਸਾਰੇ ਆ ਕੇ ਜਾਊ ਮੈਂ।
ਜੱਪਾਲ।
ਮੈਂ ਕਹਿੰਦਾ ਮੈਂ ਤਾਂ ਤੇ ਜਾਇਓ ਚੱਲਦਾ ਮੈਂ
ਹਾਂ।
ਸਾਰਿਆਂ ਨੂੰ ਮਿਲਿਆ ਜੀ।
ਹਾਂ ਜਾ ਕੇ।
ਹਾਂ ਪੁੱਤ, ਕਿੰਨੇ ਚਿਰ ਦਾ ਹੋ ਗਿਆ? ਉਹ 3.5 ਸਾਲ ਦਾ।
ਲਓ ਜੀ, ਆਪਾਂ ਵੇਟ ਕਰਦੇ ਸੀ ਮੰਮੀ ਹਰਾਂ ਦੀ ਤੇ ਫਿਰ ਆ ਗਏ ਰਿਸ਼ਤੇਦਾਰ ਹੋਰ। ਤੇ ਉਹ ਆਪਣੇ ਜਪਜੋਤ ਦੀ ਅੱਜ ਲਾਟਰੀ ਲੱਗ ਗਈ। ਲਾਟਰੀ ਲੱਗਿਆ ਹੀ ਜਪਜੋਤ ਦੀ ਲਾਟਰੀ ਲੱਗ ਗਈ ਭਾਈ। ਇਹਦੇ ਨਾਲ ਅੱਜ ਨਾ ਸੁਬਾਹ ਇਹਨੇ ਲੱਡੂ ਦੇਖੇ ਸੀ ਕਿਤੇ, ਠੀਕ ਹੈ ਜੀ। ਇਹ ਕਹਿੰਦਾ ਮੈਂ ਤਾਂ ਲੱਡੂ ਖਾਣੇ, ਤੇ ਇਹਦੀ ਅੱਜ ਲਾਟਰੀ ਲੱਗ ਗਈ। ਉਹ ਆਏ ਸੀ ਆਪਣੇ ਜਿਹੜੇ ਲੱਡੂਆਂ ਦੀ ਲਾਟਰੀ ਲੱਗੀ। ਫੇਵਰੇਟ ਹੈ ਤੇਰੇ। ਹੁਣ ਡੱਬਾ ਸਾਰਾ ਕਹਿੰਦਾ ਮੇਰਾ, ਤੁਸੀਂ ਨਹੀਂ ਲੈਣਾ। ਕੀ ਹੋਇਆ? ਮੁੰਡੇ ਦੀ ਖੁਸ਼ੀ ਦੇ ਵਿੱਚ ਲੱਡੂ ਦੇ ਕੇ ਗਏ ਡੱਬਾ। ਫੋਰਨ ਕੰਟਰੀ 'ਚ ਨਾ ਇਹਨਾਂ ਦੀ ਬੇਟੀ ਦੇ ਮੁੰਡਾ ਹੋਇਆ ਆ। ਇਹ ਜਿਹੜੇ ਆਏ ਸੀ, ਮੈਨੂੰ ਪਤਾ ਨਹੀਂ ਹੁਣ ਕੀ ਰਿਸ਼ਤੇਦਾਰੀ ਕਹਿੰਦੀ ਹੋਊਗੀ। ਉਹ ਚਾਚਾ ਚਾਚੀ ਕਹਿੰਦੇ ਆ ਮੰਮੀ ਹਰਾਂ ਨੂੰ। ਲਓ ਜੀ, ਉਹ ਹੁਣ ਨਾ ਦੂਜੇ ਘਰੇ ਗਏ ਸੀ, ਹੁਣ ਉਹ ਚਲ ਗਏ ਆ। ਮੇਰੇ ਕੂਲਰ ਅੱਗੇ ਵਾਲ ਹੋਈ ਜਾਂਦੇ ਸੀ ਤੇ ਉਹ ਚੱਲੇ ਆ ਹੁਣ। ਲਓ ਜੀ, ਉਹ ਗਏ, ਹੁਣ ਡੈਡੀ ਹਰੀ ਆਉਣਗੇ। ਧੁੱਪ ਬਹੁਤ ਤੇਜ਼ ਸੀ ਆ, ਬੈਠੀ ਮੈਂ ਬਾਹਰ ਵੇਟ ਕਰਦੀ ਪਈ ਅੱਜ ਤਾਂ। ਲਓ ਜੀ, ਮੌਸਮ ਇੱਕੋ ਵਾਰੀ ਹੋ ਗਿਆ ਚੇਂਜ ਆ। ਧੁੱਪੇ ਬੈਠੇ ਸੀ ਅਸੀਂ ਜਮਾਂ ਇੱਥੇ ਮੰਜਾ ਡਾਹ ਕੇ, ਤੇ ਮੰਮੀ ਹੁਣ ਕੱਪੜੇ ਲਾਹੁੰਦੇ, ਇੱਕੋ ਵਾਰੀ ਕਾਲਾ ਬੱਦਲ ਤੁਰਿਆ ਆਉਂਦਾ, ਪਿੱਛੋਂ ਆਈ ਜਾਂਦਾ, ਐ ਹਨੇਰਾ ਹੋ ਗਿਆ ਜਮਾਂ। ਮੈਂ ਨਾ ਜਪਜੋਤ ਪਿਆ ਨਾ ਪੁੱਤੂ, ਜਪਜੋਤ ਮੇਰੀ ਝੋਲੀ 'ਚ ਪਿਆ, ਨਹੀਂ ਮੈਂ ਤੁਹਾਨੂੰ ਉੱਠ ਕੇ ਦਿਖਾਉਂਦੀ। ਐ ਜਮਾਂ ਕਾਲਾ ਹੋ ਗਿਆ। ਪਿੱਛੇ ਦੱਸੀ ਜਾਂਦੇ ਸੀ, ਇਹਨਾਂ ਦਾ ਨਾ ਫੋਨ ਆਇਆ ਸੀ, ਇਹਨਾਂ ਨਾਲ ਮੈਂ ਗੱਲ ਕਰੀ ਤੇ ਇਹ ਦੱਸੀ ਜਾਂਦੇ ਸੀ, ਕਹਿੰਦੇ ਪਿੱਛੇ ਆਪਣੇ ਮੰਡੀ ਵੱਲ ਬਹੁਤ ਬੱਦਲ ਚੜਿਆ ਆਉਂਦਾ। ਤੇ ਸੱਚੀ ਗੱਲ ਮੈਂ ਕਿਹਾ ਉਹ ਆਈ ਜਾਂਦਾ ਪਿੱਛੋਂ।